ਗੁਰੂ ਨਾਨਕ ਸਾਹਿਬ ਕਹਿੰਦੇ, ਬੰਦੇ, ਚਾਰ ਗੱਲਾਂ ਤੂੰ ਭੁੱਲਦਾ ਨਹੀਂ, ਦੋ ਤੈਨੂੰ ਚੇਤਾ ਨਹੀਂ ਰਹਿੰਦੀਆਂ। ਮਹਾਰਾਜ, ਚਾਰ ਕੀ ਨੇ? ਕਹਿਣ ਲੱਗੇ, ਅੱਧ ਤੱਕ ਭੁੱਖ ਲੱਗੀ ਹੋਵੇ, ਕੋਈ ਖਾਣਾ ਨਹੀਂ ਭੁੱਲਿਆ। ਦੂਸਰਾ ਬਚਨ, ਪਾਣੀ ਦੀ ਪਿਆਸ ਲੱਗੀ ਹੋਵੇ, ਕੋਈ ਪੀਣਾ ਨਹੀਂ ਭੁੱਲਿਆ। ਤੀਸਰਾ ਬਚਨ, ਅੱਜ ਤੱਕ ਕੋਈ ਹੱਸਣਾ ਨਹੀਂ ਭੁੱਲਿਆ। ਅਸਲ ਵਿੱਚ ਬੰਦਾ ਜਿੰਨੇ ਕਰਮ ਕਰਦਾ ਹੈ, ਉਹਦੇ ਪਿੱਛੇ ਚਾਹਤ ਇਹ ਹੈ, ਮੈਂ ਖੁਸ਼ ਰਹਿ ਸਕਾਂ। ਸੱਚ ਇਹ ਹੈ, ਚੋਰ ਬੰਦਾ ਚੋਰੀ ਵੀ ਕਰੇ, ਚਾਹਤ ਉਹ ਵੀ ਰੱਖਦਾ, ਮੈਂ ਖੁਸ਼ ਰਹਿ ਸਕਾਂ। ਮਹਾਰਾਜ ਕਹਿਣ ਲੱਗੇ, ਤੂੰ ਹੱਸਣਾ ਨਹੀਂ ਭੁੱਲਿਆ। ਫਿਰ ਇੱਕ ਚੌਥਾ ਬਚਨ ਵਰਤਿਆ, ਕਹਿਣ ਲੱਗੇ, ਭਾਵੇਂ ਕੋਈ ਬਾਦਸ਼ਾਹ, ਭਾਵੇਂ ਕੋਈ ਭਿਖਾਰੀ, ਅੱਜ ਤੱਕ ਕੋਈ ਸੌਣਾ ਨਹੀਂ ਭੁੱਲਿਆ। ਚਾਰ ਤੂੰ ਭੁੱਲਿਆ ਨਹੀਂ, ਪਰ ਦੋ ਤੈਨੂੰ ਚੇਤਾ ਨਹੀਂ ਰਹਿੰਦੀਆਂ। ਦੋ ਗੱਲਾਂ ਤੈਨੂੰ ਚੇਤਾ ਨਹੀਂ। ਮਹਾਰਾਜ, ਦੋ ਕੀ ਨਹੀਂ ਚੇਤਾ ਰਹਿੰਦਾ? ਬਾਣੀ 'ਚ ਬਚਨ ਵਰਤਿਆ, ਖਾਣਾ, ਪੀਣਾ, ਹੱਸਣਾ, ਸੌਣਾ। ਅਗਲਾ ਬਚਨ ਵਰਤਿਆ, ਵਿਸਰ ਗਿਆ ਹੈ ਮਰਨਾ। ਇੱਕ ਬੰਦੇ, ਤੈਨੂੰ ਮੌਤ ਚੇਤੇ ਨਹੀਂ। ਦੂਜਾ ਬਚਨ ਵਰਤਿਆ, ਖਸਮ ਵਿਸਾਰ ਖੁਆਰੀ ਕੀਨੀ। ਦੂਜਾ, ਤੈਨੂੰ ਖਸਮ ਪਰਮਾਤਮਾ ਵਾਹਿਗੁਰੂ ਚੇਤੇ ਨਹੀਂ, ਤੈਨੂੰ ਮੌਤ ਚੇਤੇ ਨਹੀਂ। ਦੂਸਰਾ, ਤੈਨੂੰ ਖਸਮ ਪਰਮਾਤਮਾ ਚੇਤੇ ਨਹੀਂ। ਖਸਮ ਵਿਸਾਰ, ਅੱਗੇ ਗੁਰੂ ਨੇ ਕਿਹਾ, ਜੇ ਪਰਮਾਤਮਾ ਨੂੰ ਭੁਲਾਏਗਾ, ਖੁਆਰੀ ਕੀਨੀ, ਪੱਲੇ ਤੇਰੇ ਖੱਜਲ ਖੁਆਰੀ ਪਏਗੀ। ਖਸਮ ਵਿਸਾਰ ਖੁਆਰੀ ਕੀਨੀ, ਧ੍ਰਿਗ ਜੀਵਨ ਨਹੀਂ ਰਹਿਣਾ। ਪ੍ਰਾਣੀ ਏਕੋ ਨਾਮ ਧਿਆਵੋ, ਆਪਣੀ ਪਤ ਸੇਤੀ ਘਰ ਜਾਵੋ। ਬੰਦੇ, ਪਰਮਾਤਮਾ ਦੇ ਨਾਮ ਨੂੰ ਜਪਿਆ ਕਰ, ਲੋਕ ਦੀ ਗੱਲ ਛੱਡ, ਤੂੰ ਰੱਬ ਦੇ ਘਰ ਵੀ ਤੇਰੀ ਪਤ ਬਣ ਜਾਏਗੀ।